ਦੇਖੋ, Punjab University ਇੱਕ ਐਸਾ ਬਹੁਤ ਹੀ ਮਹੱਤਵਪੂਰਨ ਤੇ ਵੱਡਾ ਅਦਾਰਾ ਹੈ ਜਿਹਨੇ ਸਰਦਾਰ ਮਨਮੋਹਨ ਸਿੰਘ ਵਰਗੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਪੈਦਾ ਕੀਤੇ। ਉਹ ਇੱਥੇ ਪੜ੍ਹੇ ਵੀ ਤੇ ਪੜ੍ਹਾਇਆ ਵੀ। ਅਸੀਂ ਖੈਰ ਬਹੁਤ ਛੋਟੇ ਹਾਂ, ਲੇਕਿਨ ਮੈਂ ਵੀ 82 ਤੋਂ ਇਸ ਯੂਨੀਵਰਸਿਟੀ ਦਾ ਸਟੂਡੈਂਟ ਹਾਂ।
ਯਾਰ, ਬੋਲੋ ਨਾ ਕੈਮਰਾਮੈਨ ਪਲੀਜ਼।
ਮੈਂ ਗੁਰੂ ਗੋਬਿੰਦ ਸਿੰਘ ਕਾਲਜ ਚ ਪੜ੍ਹ ਕੇ ਰਾਜਨੀਤੀ ਸਿੱਖੀ, ਇੱਥੋਂ ਸੋਸ਼ਲ ਵਰਕ ਸਿੱਖਿਆ। ਮੈਂ ਕਾਲਜ ਦਾ ਇਲੈਕਟਿਡ ਜਨਰਲ ਸੈਕਟਰੀ ਸੀ 1984 ਦੇ ਵਿੱਚ, ਖਾਲਸਾ ਕਾਲਜ, ਮਤਲਬ ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ 26। ਉਸ ਤੋਂ ਬਾਅਦ ਲਗਾਤਾਰ ਯੂਨੀਵਰਸਿਟੀ 'ਚ ਪੜ੍ਹਦਾ ਆ ਰਿਹਾ। ਇੱਥੇ ਖੇਡਿਆ ਵੀ ਹੈਂਡਬਾਲ ਦਾ, ਯੂਨੀਵਰਸਿਟੀ ਦਾ ਲਗਾਤਾਰ ਚਾਰ ਵਾਰ ਮੈਂ ਰਿਪਰੈਜ਼ੈਂਟ ਕੀਤੀ ਹੈ ਯੂਨੀਵਰਸਿਟੀ ਤੇ ਤਿੰਨ ਵਾਰ ਗੋਲਡ ਮੈਡਲਿਸਟ ਰਹੇ ਹੈ। ਹਰ ਚੀਜ਼ ਮੇਰੇ ਵਰਗੇ ਪਤਾ ਨਹੀਂ ਕਿੰਨੇ ਨੌਜਵਾਨ, ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਹੈ। ਹਰ ਗਰੀਬ ਵਾਸਤੇ, ਹਰ ਮਿਡਲ ਕਲਾਸ ਫੈਮਿਲੀ ਵਾਸਤੇ, ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜੇ ਕੋਈ ਇੱਕ ਸਭ ਤੋਂ ਵਧੀਆ ਸਹਾਰਾ ਹੈ ਤਾਂ ਉਹ Punjab University ਹੈ। ਜੇ Punjab University ਨਾ ਹੋਣ, ਗਰੀਬਾਂ ਦੇ ਬੱਚੇ ਨਹੀਂ ਪੜ੍ਹ ਸਕਦੇ ਹਾਇਰ ਐਜੂਕੇਸ਼ਨ 'ਚ, ਮਿਡਲ ਕਲਾਸ ਦੇ ਲੋਕਾਂ ਦੇ ਬੱਚੇ ਵੀ ਨਹੀਂ ਪੜ੍ਹ ਸਕਦੇ। ਪ੍ਰਾਈਵੇਟ ਅਦਾਰਿਆਂ ਦੀਆਂ ਇੰਨੀਆਂ ਫੀਸਾਂ ਹੋ ਗਈਆਂ। ਇਸ ਯੂਨੀਵਰਸਿਟੀ ਨੂੰ ਖਤਮ ਕਰਨ ਦੇ ਇੱਕ ਬਹੁਤ ਹੀ ਵਿਉਂਤਬੰਦੀ ਤਰੀਕੇ ਦੇ ਨਾਲ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੇ ਜਿਹੜੇ ਡੈਮੋਕ੍ਰੈਟਿਕ ਲੋਕਤੰਤਰਿਕ ਪ੍ਰਕਿਰਿਆ ਹੈ, ਉਸ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਸਰਕਾਰ ਆਪਣੇ ਹੱਥ ਠੋਕ ਕੇ ਬਣਾ ਕੇ ਅੱਗੇ ਨੂੰ ਇਹ ਯੂਨੀਵਰਸਿਟੀ ਚਲਾਏਗੀ। ਆਰਐਸਐਸ ਦਾ ਇੱਥੇ ਬੋਲਬਾਲਾ ਹੈ। ਹਰ ਕੁਝ ਆਰਐਸਐਸ ਦੇ ਮਨਸੇ ਦੇ ਨਾਲ ਹੁੰਦਾ ਹੈ। 91 ਮੈਂਬਰੀ ਸੈਨੇਟ ਨੂੰ ਤੋੜ ਕੇ 31 ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵ ਸੀਗੇ, ਆਮ ਲੋਕਾਂ ਵਿੱਚੋਂ ਗ੍ਰੈਜੂਏਟਸ ਚੋਂ ਆਉਂਦੇ ਸੀ, ਉਹ ਖਤਮ ਕਰ ਦਿੱਤੇ ਹੈ ਤੇ ਜਿਹੜੀ ਇੱਥੇ ਦੀ ਸਿੰਡੀਕੇਟ ਹੈ, ਉਹ ਸਾਰੀ ਹੀ ਨੋਮੀਨੇਟਿਡ ਕਰ ਦਿੱਤੀ ਗਈ ਹੈ। ਉਹਦੇ 'ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ। ਸੋ ਇਹ ਸਾਰੇ ਅਦਾਰੇ ਤੇ ਕੇਂਦਰ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ, ਲੋਕਾਂ ਦਾ ਕਬਜ਼ਾ ਛੱਡ ਕੇ।
ਲਾਹੌਰ ਤੋਂ ਚੱਲੀ ਸੀ ਇਹ ਯੂਨੀਵਰਸਿਟੀ, ਪੰਜਾਬ ਦੀ ਯੂਨੀਵਰਸਿਟੀ ਹੈ ਇਹ, ਕਿਉਂਕਿ ਲਾਹੌਰ ਵੀ ਪੰਜਾਬ 'ਚ ਸੀਗਾ। ਉਸ ਤੋਂ ਬਾਅਦ ਪਾਰਟੀਸ਼ਨ ਹੋ ਗਈ, ਇਹ ਯੂਨੀਵਰਸਿਟੀ ਹੁਸ਼ਿਆਰਪੁਰ ਆ ਗਈ। ਹੁਸ਼ਿਆਰਪੁਰ ਵੀ ਪੰਜਾਬ 'ਚ ਸੀਗਾ, ਇਹ ਪੰਜਾਬ ਦੀ ਯੂਨੀਵਰਸਿਟੀ ਹੈ। Punjab University ਇਹਦਾ ਨਾਮ ਹੈ। ਫਿਰ ਚੰਡੀਗੜ੍ਹ ਲਿਆਂਦੀ ਗਈ ਤਾਂ ਕਿ ਚਾਰੇ ਪਾਸੇ ਦੇ ਲੋਕ ਇੱਥੇ ਆ ਕੇ ਪੜ੍ਹ ਲੈਣ। ਹੁਣ ਗ੍ਰੈਜੂਏਟਸ ਦੀ ਜਿਹੜੀ ਇੱਥੇ ਵੋਟ ਹੈ, ਉਹਨਾਂ ਦਾ ਜਿਹੜਾ ਰਾਈਟ ਸੀਗਾ 91 ਮੈਂਬਰੀ, ਉਹਦੇ ਵਿੱਚ ਉਹ ਭੰਗ ਕਰ ਦਿੱਤਾ ਗਿਆ ਹੈ। ਹੌਲੀ ਹੌਲੀ ਪੰਜਾਬ ਨੂੰ ਇਹਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਇਹ ਹੀ ਨਹੀਂ, ਪੰਜਾਬ ਦੇ ਵਿੱਚ ਅਨਡਿਕਲੇਅਰਡ ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ ਹੈ। ਤੁਸੀਂ ਦੇਖੋਗੇ 50 ਕਿਲੋਮੀਟਰ ਦੀ ਹੱਦ ਤੱਕ BSF ਆ ਗਈ ਹੈ। BBMB ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ, ਹੁਣ ਸਾਡੀ ਆ Punjab University ਤੇ ਕਰ ਲਿਆ। ਇਸੇ ਤਰ੍ਹਾਂ ਦਾ ਅਦਾਰਾ SGPC ਹੈ, ਇਸੇ ਤਰ੍ਹਾਂ ਦਾ ਅਦਾਰਾ PAU ਹੈ, ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਹੈ, ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ 'ਚ ਕਰ ਲੈਣਗੇ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ 91 ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ ਦਹਾਕਿਆਂ ਬੱਧੀ ਚੱਲਦਾ ਆਇਆ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ। 91 ਮੈਂਬਰੀ ਲੋਕਾਂ ਦਾ ਰਾਜ ਸੀ, ਹਾਲ ਤੇ ਪਿਆ। ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ MC ਤੋਂ ਲੈ ਕੇ ਸਕੂਲ ਕਾਲਜ ਦੇ ਰਿਪਰੈਜ਼ੈਂਟੇਟਿਵ, ਸਟੂਡੈਂਟ ਦੇ ਰਿਪਰੈਜ਼ੈਂਟੇਟਿਵ ਤੋਂ ਲੈ ਕੇ CM ਤੱਕ ਗਿਆ। ਉਹ ਦੇਣ ਕਿਹਦੀ ਹੈ? ਸਟੂਡੈਂਟ ਪੋਲਿਟਿਕਸ ਦੀ ਹੈ। ਸਟੂਡੈਂਟ ਪੋਲਿਟਿਕਸ ਕੀਤੀ, ਉੱਥੋਂ ਜਾਨ ਆਈ ਕੰਮ ਦੀ, ਲੋਕਾਂ ਦੇ, ਨੌਜਵਾਨਾਂ ਦੇ, ਵਿਦਿਆਰਥੀਆਂ ਦੇ ਕੰਮ ਕਰਨ ਲੱਗਿਆ। ਹੌਲੀ ਹੌਲੀ ਲੋਕਾਂ ਦੇ ਕੰਮ ਕਰਕੇ MC ਬਣ ਗਿਆ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣ ਗਿਆ, ਆਜ਼ਾਦ MLA ਬਣ ਗਿਆ, ਆਪੋਜੀਸ਼ਨ ਲੀਡਰ ਬਣ ਗਿਆ, CM ਬਣ ਗਿਆ। ਇਹ ਜਿਹੜੀ ਇੱਥੇ ਨਰਸਰੀ ਹੈ, ਉਹ ਯੂਨੀਵਰਸਿਟੀ Punjab University ਹੈ।